ਦੋਸਤੋ, ਘਟਨਾ ਸ਼੍ਰੀ ਮੁਕਤਸਰ ਸਾਹਿਬ ਦੀ ਹੈ, ਜਿੱਥੇ ਕੱਲ੍ਹ ਸੋਮਵਾਰ ਨੂੰ ਸਵੇਰ ਦੇ ਟਾਈਮ ਇੱਕ ਨਾਈ ਦੀ ਦੁਕਾਨ ਦਾ ਉਦਘਾਟਨ ਕਰਨ ਦੇ ਵਾਸਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਜਾਇਆ ਜਾ ਰਿਹਾ ਸੀ ਤੇ ਲਿਜਾਇਆ ਕਿਸ ਸਾਧਨ ਤੇ ਜਾ ਰਿਹਾ ਸੀ, ਉਹ ਸੀ ਇੱਕ ਛੋਟਾ ਹਾਥੀ, ਜਿਸ ਨੂੰ ਛੋਟਾ ਕੈਂਟਰ ਵੀ ਕਿਹਾ ਜਾਂਦਾ ਹੈ। ਉਹ ਜਿਹੜਾ ਛੋਟਾ ਹਾਥੀ ਸੀ, ਪੂਰੀ ਤਰ੍ਹਾਂ ਪਸ਼ੂਆਂ ਦੇ ਗੋਹੇ ਦੇ ਨਾਲ ਲਿਬੜਿਆ ਹੋਇਆ ਸੀ। ਸ਼ਾਇਦ ਪਸ਼ੂਆਂ ਦੇ ਢੋਆ ਢੁਆਈ ਦਾ ਕੰਮ ਕਰਦਾ ਹੋਵੇਗਾ। ਪਹਿਲੀ ਗੱਲ ਇਹ ਹੈ ਕਿ ਜਿੱਥੇ ਉਦਘਾਟਨ ਕਰਨ ਦੇ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਜਾਇਆ ਜਾ ਰਿਹਾ ਸੀ, ਉਹ ਬਿਲਕੁਲ ਸਿੱਖੀ ਸਿਧਾਂਤਾਂ ਦੇ ਉਲਟ ਸੀ, ਕਿਉਂਕਿ ਇੱਕ ਨਾਈ ਦੀ ਦੁਕਾਨ ਦਾ ਉਦਘਾਟਨ ਕਰਨਾ ਸਿੱਖੀ ਮਰਯਾਦਾ ਦੇ ਬਿਲਕੁਲ ਖਿਲਾਫ ਹੈ। ਤੇ ਦੂਸਰਾ, ਜਿਸ ਤਰੀਕੇ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਲਿਜਾਏ ਜਾ ਰਹੇ ਸੀ, ਉਹ ਬਿਲਕੁਲ ਹੀ ਸਿੱਖੀ ਸਿਧਾਂਤਾਂ ਦੇ ਉਲਟ ਸੀ। ਤੁਹਾਨੂੰ ਦਿਖਾਉਣੇ ਆ ਪੂਰੀ ਵੀਡੀਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਮੁਕਤਸਰ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਰੂਪ ਇੱਕ ਨਾਈ ਦੀ ਦੁਕਾਨ ਦੇ ਉਦਘਾਟਨ ਵਾਸਤੇ ਬਾਬਾ ਜੀ ਲੈ ਕੇ ਆਏ ਨੇ। ਤੇ ਸਰੂਪ ਦੇਖੋ ਛੋਟੇ ਹਾਥੀ ਜਿਹਾ ਰੱਖਿਆ ਹੋਇਆ, ਔਰ ਮਾਫੀ ਚਾਹੁੰਦਾ, ਸ਼ਬਦ ਨਹੀਂ ਬੋਲਦਾ। ਇਹ ਲਿਬੜਿਆ ਜਿਹੜਾ ਛੋਟਾ ਹਾਥੀ ਉਸ ਤਰ੍ਹਾਂ ਹੀ ਗਾਰਾ ਫੋਸ ਲੱਗਿਆ ਹੋਇਆ, ਤੁਸੀਂ ਵੇਖੋ ਥਾਂ ਥਾਂ ਤੇ। ਇਸ ਤਰ੍ਹਾਂ ਕੀ ਆਪਦੇ ਕੋਲ, ਅੱਛਾ, ਉਹਨਾਂ ਕੋਲ ਕਿੰਨੀਆਂ ਕਾਰਾਂ ਖਲੋਤੀਆਂ, ਸਰੂਪ ਮਹਾਰਾਜ ਦਾ ਇਹਨਾਂ ਨੇ। ਆ ਵੇਖੋ, ਗੋਹੇ ਦਾ ਲਿਬੜਿਆ ਛੋਟਾ ਹਾਥੀ ਉਸ ਤਰ੍ਹਾਂ ਹੀ ਸਰੂਪ ਰੱਖੀ ਫਿਰਦੇ ਆ ਇਹ। ਆ ਦੇਖੋ, ਆ ਫੋਸ ਲੱਗਿਆ ਪਿਆ, ਦੇਖੋ। ਆ ਗੋਹੇ ਦੀ ਲਿਬੜੀ ਜਿਹੜੀ ਇਹ ਗੱਡੀ ਆ, ਉਹ ਚ ਸੱਚੇ ਪਾਤਸ਼ਾਹ ਦਾ ਸਰੂਪ ਰੱਖੀ ਫਿਰਦੇ ਆ। ਦੁਕਾਨਦਾਰੀ ਬਣਾ ਦਿੱਤੀ ਇਹਨਾਂ ਲੋਕਾਂ ਨੇ। ਨਾਈ ਦੀ ਦੁਕਾਨ ਦਾ ਉਦਘਾਟਨ ਸੀਗਾ। ਪਹਿਲੀ ਗੱਲ ਤਾਂ ਉਹ ਗਲਤੀ ਵੀ ਨਾਈ ਦੀ ਦੁਕਾਨ ਦਾ ਉਦਘਾਟਨ ਇਹਨਾਂ ਨੇ ਮਹਾਰਾਜ ਦਾ ਸਰੂਪ ਲਿਆ ਕੇ ਕੀਤਾ। ਉੱਥੇ ਅਰਦਾਸ ਕੀ ਕੀਤੀ ਹੋਊਗੀ ਵੀ ਪਰਮਾਤਮਾ ਬਲ ਬਖਸ਼, ਵੀ ਹੋਰ ਲੋਕਾਂ ਦੇ ਵਾਲ ਉਹਨਾਂ ਨੇ। ਆ ਦੇਖੋ, ਗੋਹੇ ਦਾ ਲਿਬੜਿਆ ਜਿਹੜਾ ਛੋਟਾ ਹਾਥੀ ਥਾਂ ਥਾਂ ਤੋਂ, ਉਹ ਚ ਮਹਾਰਾਜ ਦਾ ਸਰੂਪ ਰੱਖੀ ਫਿਰਦੇ ਆ ਇਹ। ਤੇ ਉਹ ਉੱਥੇ ਦੁਕਾਨ ਆ।
ਬਾਬਿਆਂ ਦੀਆਂ ਚੀਜ਼ਾਂ ਥੋੜਾ ਵੇਖਣੇ ਨਾ।
ਬਾਬਾ ਜੀ, ਉੱਤੇ ਛਤਰ ਲਾਉਣ ਦਾ ਕੀ ਫਾਇਦਾ ਜੀ?
ਉਲਟਾ ਬਾਬਾ ਜੀ, ਹਾਂ, ਉਲਟਾ ਬਾਬਾ ਜੀ, ਇਹ ਮੁੰਡੇ ਨੇ ਰੋਕਿਆ, ਉਹਦੇ ਗਲ ਪਏ।
ਇਹ ਤੁਸੀਂ ਇਹਨੂੰ ਜਾਇਜ਼ ਮੰਨਦੇ ਨਹੀਂ, ਜਾਇਜ਼?
ਬਹੁਤ ਹੀ ਜ਼ਿਆਦਾ ਨਹੀਂ ਜਾਇਜ਼।
ਇਹ ਗੱਲ ਦੀ ਇਹਨਾਂ ਦੇ ਪੰਜ ਸਿੰਘ ਹੀ ਨਹੀਂ ਹੈਗੇ ਪੂਰੇ ਜਿੰਨਾ ਦਾ। ਪੁੱਛੋ ਮਾੜਾ ਜਿਹਾ, ਆਜੋ ਮਾੜਾ ਜਿਹਾ। ਇਹਨਾਂ ਨੂੰ ਇੱਧਰ ਲੈ ਕੇ ਜਾਓ ਗੁਰੂ ਘਰ।
ਉਸ ਦੀ ਲਿਬੜੀ ਗੱਡੀ ਆ।
ਬਾਬਾ ਜੀ ਦੱਸੋ ਤੁਸੀਂ, ਤੁਹਾਨੂੰ ਕਿਹਨੇ ਆਖਿਆ ਸੀ ਲੈ ਕੇ?
ਭਾਈ, ਮਾਲਕ ਕੌਣ ਆ ਦੁਕਾਨ ਤੇ?
ਤੁਹਾਨੂੰ ਆਪਣਾ ਪਤਾ ਨਹੀਂ ਮਰਿਆਦਾ ਕੀ ਹੈ।
ਇਹਨਾਂ ਨੂੰ ਕਹੋ ਬੁਲਾਓ, ਜੇ ਸਰੂਪ ਲੈ ਕੇ ਆਓਗੇ, ਬੁਲਾਓ, ਆਵਾਜ਼ ਮਾਰੋ ਕਿ
ਆਪੋ ਆਵਾਜ਼ ਮਾਰੋ ਭਾਈ, ਕਿੱਥੇ ਆ?
ਕਿੱਥੇ ਖੜੇ ਬਾਬਾ ਜੀ? ਮੈਨੂੰ 20 ਮਿੰਟ ਹੋ ਗਏ, ਮੈਂ ਪੁੱਛ ਰਿਹਾ ਤੁਹਾਨੂੰ।
ਆਹ ਮੰਜਾ ਤੁਹਾਡਾ ਉਹ ਲਿਬੜਿਆ ਯਾਰ।
ਸਾਰੇ ਬਾਈ ਜਮਾਂ ਹੀ, ਜਮਾਂ ਹੀ ਬੇਅਦਬੀ ਕਰੀ ਦੀ ਹੈ।
ਕਿੱਥੇ ਆ ਯਾਰ?
ਆ ਮੈਂ ਚਲਾ ਕੇ ਲਿਆਏ।
ਫੌਜ ਦਾ ਹੁਣ ਸ਼੍ਰੋਮਣੀ ਕਮੇਟੀ ਦੇ ਇੱਥੋਂ ਮੁਲਾਜ਼ਮ ਵੀ ਪਹੁੰਚ ਗਏ ਮੌਕੇ ਤੇ, ਤਾਂ ਤਫਤੀਸ਼ ਕਰ ਰਹੇ ਨੇ।
ਤੁਸੀਂ ਅੱਗੇ ਨਾਲ ਤੋਂ ਸੇਵਾ ਨਿਭਾਓ ਤੇ ਨਾ।
ਹੁਣ ਆਵਾਂ ਮੈਂ। ਆਪਾਂ ਤਰਨ ਤਾਰਨ ਸਾਹਿਬ ਛੱਡ ਆਏ।
ਹਾਂਜੀ, ਹਾਂਜੀ, ਚੰਗਾ।
ਦੋਦਿਓਂ ਲਿਆਏ, ਦੋਦਿਓਂ।
ਮੈਨੂੰ ਧੱਕੇ ਮਾਰ।
ਬਾਬਾ ਜੀ, ਗਲਤੀ ਇੱਕ ਨਹੀਂ ਕੀ। ਅੱਛਾ, ਇਹ ਮੁੰਡੇ ਨੇ ਰੋਕਣਾ ਚਾਹਿਆ, ਉਲਟਾ ਧੱਕੇ ਮਾਰੇ ਉਹਨਾਂ ਨੇ।
ਇਹ ਬਹੁਤ ਗਲਤੀ ਕੀਤੀ।
ਮੈਨੂੰ ਉਹਨੇ ਤੂੰ ਕਰਦਾ ਬੇਅਦਬੀ, ਮੈਂ ਕਿਹਾ ਲੈ।
ਆ ਜਾ, ਗਾਂਹ ਜਾ।
ਮੈਂ ਕਿਹਾ ਹਾਂ, ਐ ਥੋੜੀ ਹੁੰਦਾ ਵੀ ਆਪਾਂ ਅੱਖਾਂ ਦੇ ਸਾਹਮਣੇ ਮਹਾਰਾਜ ਦੀ ਬੇਅਦਬੀ ਹੋਈ ਜਾਵੇ ਤੇ ਅਸੀਂ ਅੱਖਾਂ ਮੀਚ ਕੇ ਬਹਿ ਜਾਈਏ।
ਬਹੁਤ ਗਲਤੀ ਕੀਤੀ।
ਕਮੇਟੀ ਵਾਲੇ ਵੀ ਆਉਣੇ।
ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਗੁਰਦੁਆਰਾ ਸਾਹਿਬ ਤੋਂ ਆਈ ਜਾਂਦਾ।
ਕੀਤਾ ਫੋਨ ਜੀ ਉਹਨਾਂ ਨੂੰ? ਉਹਨਾਂ ਨੂੰ ਪਤਾ ਹੈ ਲੈ ਕੇ ਗਏ ਆ?
ਤੈਨੂੰ ਆਏ ਜੋ
ਮਹਾਰਾਜ, ਕਮੇਟੀ ਨੂੰ ਪਤਾ ਹੀ ਨਹੀਂ ਕਹਿੰਦੇ।
ਲੰਘ ਗਿਆ ਉਹ।
ਕਮੇਟੀ ਤੁਹਾਡੀ ਨੂੰ ਪਤਾ ਹੀ ਨਹੀਂਗਾ, ਕੌਮੀ ਦੀ ਕਮੇਟੀ ਨੂੰ।
ਪਿੰਡ ਦੀ ਕਮੇਟੀ।
ਹਾਂ।
ਕਮੇਟੀ।
ਨਹੀਂ, ਕੌਮੀ ਜੀ, ਕੌਮੀ, ਕੌਮੀ ਹੈ, ਕੌਮੀ, ਦੋਦਾ ਨਹੀਂ।
ਕੌਮੀ ਦਾ ਕਿ ਦੋਦਾ?
ਕੌਮੀ।
ਕਹਿੰਦਾ ਦੋਦਾ ਨਹੀਂ।
ਦੋਦਾ ਕੌਣ ਆ?
ਨਹੀਂ, ਨਹੀਂ, ਆਹ ਗੱਲ।
ਪਹਿਲਾਂ ਗੁਰੂ ਸਾਹਿਬ ਗੁਰਦੁਆਰਾ ਦੋਦਾ ਕਿਹਾ, ਪਹਿਲਾਂ ਤੁਸੀਂ ਕਿਹਾ ਗੁਰਦੁਆਰਾ ਗੁਰੂ ਸਾਹਿਬ ਦੋਦਾ।
ਪਹਿਲਾਂ ਤੂੰ ਮੈਨੂੰ ਦੋਦਾ ਕਿਹਾ, ਬਾਬਾ ਧਿਆਨ ਦਾਸ ਦਾ ਡੇਰਾ, ਮੈਂ ਹੁਣ ਉੱਥੇ ਫੋਨ ਲਾਤਾ। ਇਹ ਹੁਣ ਕੌਣੀ ਆ ਕਿ ਦੋਦਿਓਂ ਆ?
ਲੈ ਕੇ ਚੱਕੇ ਮੈਂ।
ਮੈਂ ਤਾਂ ਲੱਗਦਾ ਇਹਨਾਂ ਦੀ ਗੱਲ ਆਪ ਚ ਹੀ ਨਹੀਂ ਮਿਲ ਰਹੀ ਜੀ। ਗੱਲ ਇਹਨਾਂ ਦੀ ਆਪ ਚ ਹੀ, ਸ਼ਬਦ ਹੀ ਨਹੀਂ ਮਿਲ ਰਹੇ।
ਨਹੀਂ, ਕੋਈ ਨਾ ਜੀ, ਸਰਕਾਰ ਸਾਹਿਬ ਲੈ ਕੇ ਚੱਲੋਗੇ। ਹਾਂਜੀ,
ਤੁਸੀਂ ਇਹਨੇ ਸੇਵਾ ਨਿਭਾਓ।
ਪਹਿਲਾਂ ਸਰੂਪ ਲੈ ਕੇ ਜਾਓ, ਮੁੜ ਕੇ ਉਹ ਸਰੂਪ ਵਾਲਿਆਂ ਨੂੰ ਵੀ ਸੱਦੋ ਉੱਥੇ।
ਇਹ ਫਿਰ ਜੀ।
ਤੁਸੀਂ ਐਂ ਕਰੋ,
ਉਹ ਵੀਰੇ ਬੈਕ ਕਰਕੇ ਨਹੀਂ, ਬੈਕ ਕਰ।
ਕੋਈ ਨਾ।
ਦੇਖੋ ਜੀ, ਦੱਸੋ, ਆ ਕੋਈ ਸਤਿਕਾਰ ਹੈ ਜੀ ਮਹਾਰਾਜ ਦਾ? ਦੱਸੋ। ਟੈਂਪੂ ਵਾਲਾ ਵੀਰ ਕਿੱਥੇ ਆ? ਇਹ ਗਲਤ ਗੱਲ ਹੈ ਜੀ। ਮਹਾਰਾਜ, ਜਿਹੜੀ ਚੀਜ਼ ਅਕਾਲ ਤਖਤ ਨੇ ਮਨ੍ਹਾ ਕੀਤੀ, ਤੁਸੀਂ ਕਿਵੇਂ ਕਰ ਸਕਦੇ ਹੋ? ਨਹੀਂ ਬਾਬਾ ਜੀ, ਉਹ ਆਈ ਜਾਂਦੇ ਆ ਉਹ ਮੁੰਡੇ, ਤੁਸੀਂ ਗੱਲ ਕਰਿਓ ਉਹਨਾਂ ਨਾਲ। ਮਹਾਰਾਜ, ਤੁਸੀਂ ਮਹਾਰਾਜ ਨੂੰ ਅਦਬ ਸਾਹਿਬ ਲੈ ਕੇ ਜਾਓ, ਤੁਸੀਂ ਇਹ ਟੈਂਪੂ ਦੇ ਵਿੱਚ ਰੱਖਣ ਦਾ ਕੀ ਮਤਲਬ ਹੈ?
ਯਾਰ ਵੇਖੋ ਜੀ, ਇਸ ਗਲੇ ਨੇ ਸਾਡੇ ਕੋਈ
ਬਾਬਾ ਜੀ, ਸਤਿਕਾਰ ਮੈਂ ਵੇਖੀ ਇੰਨਾ ਸਤਿਕਾਰ ਕਿਵੇਂ ਕਿ ਤੁਸੀਂ ਮਹਾਰਾਜ ਨੂੰ ਵਿੱਚ ਰੱਖਿਆ ਜੀ।
ਉਹ ਚੱਕ ਕੇ ਲਿਆਓ।
ਨਹੀਂ ਨਹੀਂ, ਬਹੁਤ ਗਲਤ ਹੈ ਜੀ ਇਹ। ਮੰਨ ਲਓ ਠੀਕ ਆ, ਬਾਈਆਂ ਦੀ ਗੱਲ ਚੰਗੀ ਦੁਕਾਨ ਮਾਰ ਮਿਹਨਤ ਕਰ
ਗੱਲ ਆ ਬਾਈ ਜੀ, ਇੱਕ ਮਿੰਟ ਲਾਓ।
ਦੇਖੋ, ਮੇਰੀ ਗੱਲ ਸੁਣੋ।
ਨਹੀਂ, ਚਲੋ ਕੋਈ ਗੱਲ ਨਹੀਂ, ਤੁਸੀਂ ਗੱਲ ਕਰੀ ਜਾਂਦੇ।
ਮੈਂ ਤੁਹਾਡੇ ਨਾਲ ਸਹਿਮਤ ਹਾਂ ਜੀ, ਪਰ ਇਹ ਬਾਬਾ ਜੀ ਨੂੰ ਚਾਹੀਦਾ ਸੀ, ਜਿਹੜੀ ਚੀਜ਼ ਅਕਾਲ ਤਖਤ ਤੋਂ ਮਨਾ ਹੈ, ਮਹਾਰਾਜ ਜਿਹੜੀ ਚੀਜ਼ ਤੋਂ ਮਨਾ ਕਰਦੇ, ਆਪਾਂ ਉਸ ਚੀਜ਼ ਨੂੰ ਉਹ ਉਸੇ ਜਗ੍ਹਾ ਤੇ ਆਪਾਂ ਮਹਾਰਾਜ ਲਈ ਜਾਂਦੇ ਆ।
ਇੱਥੇ ਲਿਆਉਣਾ ਨਹੀਂ ਚਾਹੀਦਾ।
ਮਹਾਰਾਜ ਜੀ, ਤੁਸੀਂ ਵੇਖੋ, ਮਹਾਰਾਜ ਨੇ ਤਾਂ ਮਨਾ ਕੀਤਾ ਵਾ ਕੇਸ ਕਟਾਉਣ।
ਇੱਥੇ ਲਿਆਉਣਾ ਨਹੀਂ ਚਾਹੀਦਾ।
ਹਾਂਜੀ,
ਤੇ ਸਭ ਤੋਂ ਕਰੇ ਸਭ ਤੋਂ ਕਰਾਂ ਦਾ ਹੱਕ ਸੀ ਤਾਂ
ਤੇ ਤੁਸੀਂ ਵੇਖੋ ਜੀ, ਮਹੂਰਤ ਕਿਹੜੀ ਦੁਕਾਨ ਹੈ? ਹਲੋ ਜੀ।
ਨਾ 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 ਆਪੇ ਨਾ ਲਿਆਉਣਾ ਸੀ।
ਨਹੀਂ ਨਹੀਂ, ਖੜ ਜਾਓ ਬਾਈ, ਬਾਈ ਟੈਂਪੂ ਨਾ ਥੋੜੀ, ਤੂੰ 2 ਮਿੰਟ ਰੁਕ ਜਾ। ਹੁਣ ਮਹਾਰਾਜ ਨੂੰ ਇਹ ਇੱਥੇ ਆਉਂਦੇ ਮੁੰਡੇ ਤੁਹਾਨੂੰ ਦੱਸ ਦਿੰਦੇ ਆ ਵੀ ਕਿਵੇਂ ਆ ਸਾਰੀ ਗੱਲ। ਮੈਂ ਪਹਿਲਾਂ ਹੀ ਕਹਿ ਕੇ ਗਿਆ ਸੀਗਾ, ਇਹ ਗੱਲ ਗਲਤ ਹੈ ਆਪਣੇ
ਕੋਈ ਯਾਰ।
ਠੀਕ ਹੈ ਨਾ।
ਬਾਈ।
ਜਾ ਕੇ ਦੇਖੋ।
ਚੱਕਰ ਇਹ ਆ ਬਾਈ,
ਉਹ ਵਾਲੇ ਵੀ ਇੱਥੇ ਵਿੱਚ ਇੱਥੇ ਹੁਣ।
ਅੱਛਾ, ਇੱਕ ਮਿੰਟ ਵੀਰੇ, ਵੀ ਤੁਸੀਂ ਇਹ ਨਾ ਵੀ ਇੱਥੇ ਨਹੀਂ ਲਾਉਣਾ ਸੀ।
ਮਹਾਰਾਜ ਜੀ, ਮਹਾਰਾਜ ਜਿੱਥੇ ਆਪਾਂ ਕਟਿੰਗ ਦੀ ਦੁਕਾਨ ਹੁੰਦੀ ਹੈ ਨਾ ਜੀ, ਉੱਥੇ ਮਹਾਰਾਜ ਨਹੀਂ ਲੈ ਕੇ ਆਏ। ਇਹ ਬਾਬਾ ਜੀ ਨੂੰ ਪਤਾ ਹੋਣਾ ਚਾਹੀਦਾ। ਮਹਾਰਾਜ ਬਾਕੀ ਤੁਹਾਨੂੰ ਨਹੀਂ ਪਤਾ, ਤੁਸੀਂ ਤਾਂ ਮੰਨ ਕੇ ਚਲੋ, ਤੁਹਾਨੂੰ ਜੇ ਪਤਾ ਹੁੰਦਾ ਤਾਂ ਤੁਸੀਂ ਥੋੜੀ ਕਰਨਾ ਸੀ।
ਆਪਾਂ ਦਾ
ਜੇ ਤੁਹਾਨੂੰ ਪਤਾ ਹੁੰਦਾ। ਇਹਨਾਂ ਨੇ ਫਿਰ ਵੇਖੋ ਕਿਵੇਂ ਰੱਖੀ, ਮੈਂ ਵੀੜ ਵੇਖੀ ਇਹਨਾਂ ਤੋਂ ਐ ਫੜ ਕੇ ਐ ਰੱਖ, ਤੁਸੀਂ ਤੁਰ ਕੇ
ਨਹੀਂ
ਨਹੀਂ।
ਦੋ ਜਣੇ ਨੇ ਫੜ ਕੇ ਰੱਖੀ ਹੈ ਜੀ।
ਹਾਂ, ਜੋ ਰੱਖਣੀ ਸੀ।
ਹਾਂ, ਇਹ ਤੁਸੀਂ ਬਾਬਾ ਜੀ ਕੋਈ ਵਿੱਚ ਵਿੱਚ ਤੁਸੀਂ ਕੋਈ
ਇੱਧਰ ਵੀਰੇ ਗੱਲ ਹੀ, ਉਹ ਬਾਬਾ ਜੀ ਨੂੰ ਦੇਖੋ, ਉਹ ਇੱਕ ਲੱਤ ਮੈਂ ਚੜ ਜਾਣਗੇ, ਉਹ ਟੱਕ ਚੜ ਕੇ ਤੋਂ ਰਿਸਪੈਕਟ ਉਹਨਾਂ ਨੇ ਕਿਹੜਾ ਰਿਸਪੈਕਟ ਨਹੀਂ ਰੱਖਿਆ।
ਬਾਬਾ ਜੀ ਤੁਸੀਂ ਮਹਾਰਾਜ ਇਹ ਬਾਈ
ਸਾਡੇ ਗੁਰੂ ਭਾਈ ਸਾਡੇ
ਹਰ ਸਾਰੇ ਜਿੰਨੇ
ਮੁਕਤਸਰ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਰੂਪ ਦੇਖੋ, ਇਸ ਤਰੀਕੇ ਦੇ ਨਾਲ ਇੱਕ ਛੋਟੇ ਹਾਥੀ ਦੇ ਵਿੱਚ ਲਿਜਾਇਆ ਜਾ ਰਿਹਾ ਹੈ। ਔਰ ਦੂਸਰੀ ਗੱਲ ਜਿਹੜੀ ਹੈ, ਦੂਸਰੀ ਗੱਲ ਇੱਥੇ ਵਿਵਾਦਿਤ ਗੱਲ ਜਿਹੜੀ ਹੈ, ਇੱਕ ਕੋਈ ਸੈਲੂਨ ਖੋਲ੍ਹਿਆ ਜਾ ਰਿਹਾ ਸੀਗਾ ਜਿੱਥੇ ਵਾਲ ਮੁੰਨਣ ਦਾ ਕੰਮ ਕੀਤਾ ਜਾਣਾ, ਲੋਕਾਂ ਦੇ ਵਾਲ ਮੁੰਨੇ ਜਾਣੇ ਆ। ਤੇ ਉੱਥੇ ਇਸ ਤਰੀਕੇ ਨਾਲ ਸਭ ਤੋਂ ਵੱਡੀ ਮਰਿਆਦਾ ਕਿਹੜੀ ਹੈ ਵੀ ਜਿਹੜਾ ਛੋਟੇ ਹਾਥੀ 'ਚ ਮਹਾਰਾਜ ਦਾ ਸਰੂਪ, ਇਹ ਕੋਈ ਮਾਫੀ ਚਾਹੁੰਦਾ ਮੈਂ ਸ਼ਬਦ ਬੋਲਦਾ, ਕੋਈ ਸਬਜ਼ੀ ਮੰਡੀ ਹੈ ਇਹ?
ਇਹਦਾ ਮੁੰਡੇ ਇੱਥੇ ਨਾ ਆਉਂਦੇ ਤਾਂ ਮੈਨੂੰ ਕੁੱਟ ਦਿੰਦੇ, ਕਹਿੰਦੇ
ਪਤਾ ਨਹੀਂ ਕਿੱਧਰ
ਨਹੀਂ ਨਹੀਂ, ਨਾ ਉਹ ਖੜਾ, ਉਹ ਖੜਾ ਕਰਨੇ ਵਾਲਾ ਮਾਰਨਾ ਨਹੀਂ ਕਿਸੇ ਨੇ ਵੀ ਉਹਦੇ ਉਹ ਪਰਨਾ ਉਹ ਜਿਹੜਾ ਸਮਾਜ।
ਨਾ। ਚੱਲ ਮਾਰਿਓ ਨਾ।
ਓਏ।
ਆ ਪੰਗੇ ਤੇ ਤੁਸੀਂ ਆਏ ਨੇ ਪ੍ਰਕਾਸ਼ ਤੇ
ਉਹਦੇ ਮੇਰੇ ਨਹੀਂ ਆਉਂਦੇ
ਨੇਹਾ ਦੇ ਕੰਮ ਹੁੰਦਾ ਉੱਥੇ ਇਹ ਕੋਈ
ਨੇਹਾ।
ਕਾਸ਼ ਕੇਸਰੀ ਕੀਤਾ ਅਰਦਾਸ ਗੱਲ ਕਰੀ ਹੋਣੀ ਮੁੱਕਰ ਕੇ ਦਾਨ, ਕੇਸ ਦਾਨ, ਰਹਿ ਦਾਨ, ਵਿਵੇਕ ਦਾਨ, ਸਾਹ ਦਾਨ, ਭਰੋਸਾ ਦਾਨ ਅਸੀਂ ਮੰਗਦੇ ਰਹਿੰਦੇ ਹਾਂ ਅਰਦਾਸ ਬੇਨਤੀ ਦੇ ਵਿੱਚ। ਤੇ ਦੂਜੇ ਪਾਸੇ ਉਹਨਾਂ ਦੀ ਕਿਰਤ ਕਮਾਈ 'ਚ ਅਸੀਂ ਵਾਧਾ ਇਸ ਕਰਕੇ ਮੰਗਿਆ ਕਿ ਬਲ ਬਖਸ਼ਿਓ ਕਿ ਉਹਨਾਂ ਦੇ ਵਾਲ ਕੱਟਣ ਵਾਲਾ ਕੰਮ ਜਾਂ ਹੋਰ ਮਤਲਬ ਸੋਹਣਾ ਕੰਮ ਹੋਵੇ। ਇਸ ਤਰ੍ਹਾਂ ਦਾ ਜਿਹੜਾ ਕਾਰਜ ਲਈ ਇਹਨਾਂ ਨੇ ਅਰਦਾਸ ਬੇਨਤੀ ਕੀਤੀ ਆ। ਜਿਹੜੀ ਉਹਦੀ ਹਾਲਤ ਹੈ ਲੱਗਿਆ ਹੋਇਆ, ਉਹ ਵੀ ਇੱਕ ਬੜੀ ਚੰਗੀ ਤਰ੍ਹਾਂ ਜਿਹੜੇ ਬੰਦੇ ਲੈ ਕੇ ਉਹ ਸਾਰੇ ਭੱਜ ਗਏ।
ਉਸ ਦਾ ਲਿਬੜਿਆ ਹੋਇਆ ਜੀ।
ਜਿਹੜੇ ਬੰਦੇ ਨੇ ਰੋਕਿਆ, ਨੂੰ ਕਿਹਾ ਕਿ ਤੁਸੀਂ ਗਲਤ ਕਰ ਰਹੇ ਹੋ, ਉਹਦੇ ਗਲ ਪੈਣ ਦੀ ਕੋਸ਼ਿਸ਼ ਕੀਤੀ। ਇੱਥੇ ਬੰਦਾ ਆਓ ਆਓ ਜਾਗਰੂਕ ਤੁਸੀਂ ਫੋਨ ਕੀਤਾ ਸੀ ਸਾਨੂੰ।
ਹਾਂ ਹਾਂਜੀ, ਇੱਥੇ ਮੈਂ ਜਦੋਂ ਸਵੇਰੇ ਆਇਆ, ਉੱਥੇ ਮਹਾਰਾਜ ਦੀ ਬੀੜ ਮੈਨੂੰ ਲੱਗਿਆ ਵੀ ਮੈਂ ਦੇਖਿਆ, ਮੈਂ ਕਿਹਾ ਕੋਈ ਹੋਰ ਮਹਾਰਾਜ ਨਾ ਹੋਵੇ ਗੁਰੂ ਗ੍ਰੰਥ ਸਾਹਿਬ ਦੀ ਥਾਂ ਤੇ। ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਤੁਸੀਂ ਗੁਰੂ ਗ੍ਰੰਥ ਸਾਹਿਬ ਲਿਆਂਦਾ ਆਹ ਉਹ ਗਲੈਮਰ ਵਾਲੀ? ਤੇ ਮੈਂ ਕਹਿੰਦੇ ਹਾਂ। ਮੈਂ ਕਿਹਾ ਗਲਤ ਕੀਤਾ। ਇਹਨਾਂ ਨੂੰ ਮੈਂ ਦੁੱਧ ਰੱਖਣ ਵੜ ਗਿਆ, ਇਹਨਾਂ ਨੇ ਆਉਂਦੇ ਨੂੰ ਸਾਰਾ ਕੁਝ ਹੱਥੀ 'ਚ ਰੱਖਣ ਲੱਗੇ। ਮੈਂ ਭੱਜ ਕੇ ਜਾ ਵੜਿਆ, ਇਹਨਾਂ ਨੇ ਦੋਵਾਂ ਜਣਿਆਂ ਨੇ ਮਹਾਰਾਜ ਫੜ ਕੇ ਰੱਖਤਾ। ਮੈਂ ਕਿਹਾ ਗਲਤ ਕਰੀ, ਕੋਈ ਮਰਿਆਦਾ ਨਹੀਂ ਸੀ ਜੀ।
ਕੋਈ ਮਰਿਆਦਾ ਨਹੀਂ ਸੀ। ਹਾਂ,
ਮੈਂ ਕਿਹਾ ਵੀ ਇਹ ਤੁਸੀਂ ਗਲਤ ਆ। ਬਾਬਾ ਜੀ ਨੇ ਛਤਰ ਵੀ ਵਿੱਚ ਆ ਕੇ ਚੜਾਇਆ।
ਫਿਰ ਉਹ ਵਿੱਚ ਆਇਆ ਅੱਧਾ।
ਮੈਂ ਕਿਹਾ ਗਲਤ ਕਰੀ ਜਾਂਦੇ ਆ। ਮੈਂ 5 ਮਿੰਟ ਉਹਨਾਂ ਨੂੰ ਰੋਕੀ ਉੱਥੋਂ। ਉਹ 15 ਜਣੇ ਸੀ ਘੱਟੋ ਘੱਟ। ਉਹਨਾਂ ਨੇ ਮੇਰੀਆਂ ਬਾਹਾਂ ਫੜ ਲਈਆਂ, ਕਹਿੰਦੇ ਇਹ ਬੇਅਦਬੀ ਕਰ ਰਿਹਾ, ਇਹਨੂੰ ਫੜੋ। ਮੈਨੂੰ ਧੱਕੇ ਮਾਰੇ, ਹੋ ਉੱਥੋਂ ਲੱਗਿਆ ਜੀ। ਮੈਂ ਉਹਨਾਂ ਨੂੰ ਰੋਕਣ ਇੱਥੋਂ ਤੱਕ ਆ ਗਿਆ। ਮੈਂ ਇੱਥੇ ਆ ਭੇਜਾ ਆ ਗਿਆ ਮੁੰਡਾ, ਇੱਥੇ ਸਾਡੇ ਦਫ਼ਤਰ ਦੇ ਨਾਲ ਦਫ਼ਤਰ ਹੈ। ਮੈਨੂੰ ਉਹਦੇ ਕੀ ਗੱਲ ਹੋ ਗਈ? ਮੈਂ ਕਿਹਾ ਐਂ ਕਰਕੇ ਮਹਾਰਾਜ ਦੀ ਬੇਅਦਬੀ ਕਰੀ ਜਾਂਦੇ ਆ। ਉਹਨੇ ਫਿਰ ਕਿਹਾ ਕਿ ਮੈਂ ਖੜ ਜਾਓ ਇੱਥੇ ਤੁਸੀਂ, ਕਹਿੰਦਾ ਹੁਣ ਗਾਂਹ ਨਾ ਲੈ ਕੇ ਜਾਓ ਕਿਤੇ ਗੱਡੀ। ਮੈਂ ਕਿਹਾ ਗੁਰਦੁਆਰਾ ਸਾਹਿਬ ਤੋਂ ਆਉਂਦੇ ਬੰਦੇ, ਤੁਸੀਂ ਮਹਾਰਾਜ ਦੀ ਬੇਅਦਬੀ ਕਰ ਰਹੇ। ਮੋੜ ਤਾਂ ਮੈਨੂੰ ਕਹਿੰਦੇ ਤੂੰ ਬੇਅਦਬੀ ਕੀਤੀ ਆ। ਉਲਟਾ ਮੈਨੂੰ ਧੱਕੇ ਮਾਰੇ ਇਹਨਾਂ ਨੇ, ਇੱਥੋਂ ਤੱਕ ਲੈ ਕੇ ਆਏ ਮੈਨੂੰ। ਉਹ ਟੈਂਪੂ ਵਾਲਾ ਤੇਰਾ ਬੰਦਾ ਚੰਗਾ ਸੀ, ਉਹ ਕਹਿੰਦਾ ਵੀ ਮੇਰੀ ਕੋਈ ਗਲਤੀ ਨਹੀਂ। ਮੈਨੂੰ ਕਹਿੰਦਾ ਕੋਈ ਬਾਬਾ ਲੈ ਕੇ ਆਉਣਾ। ਮੈਂ ਕਿਹਾ ਵੀ ਉਹ ਤੂੰ ਉਹਨਾਂ ਦੇ ਆਇਆ ਤੋਂ ਗੱਲ ਕਰ ਲਈ। ਟੈਂਪੂ ਵਾਲੇ ਨੂੰ ਕਹਿੰਦਾ ਲੰਘਾ ਦੇ, ਤੂੰ ਚੱਲ, ਇਹ ਤਾਂ ਹੁਣ ਇੱਥੇ ਚਪੇੜੇ ਖਾਊਗਾ। ਕਹਿੰਦੇ ਮੇਰੇ ਮਾਰਨ ਤੱਕ ਆਉਂਦੇ ਸੀ ਜੀ।
ਗੁਰਦੁਆਰਾ ਤਰਨਤਾਰਨ ਸਾਹਿਬ ਲੈ ਕੇ।
ਅੱਛਾ, ਇਹ ਜਿਹੜਾ ਉੱਥੋਂ ਵੈਰੀਫਾਈ ਕੀਤਾ ਜੇ ਕੋਈ ਉੱਥੋਂ ਦੀ ਕਮੇਟੀ ਮਨਜ਼ੂਰੀ ਨਾਲ ਆਇਆ ਜਾਂ ਨਹੀਂ ਆਇਆ ਜਾਂ ਕੋਈ?
ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਜੀ, ਆਪਾਂ ਗੁਰੂ ਸਾਹਿਬ ਦਾ ਸਤਿਕਾਰ ਬਹਾਲ ਰੱਖਣ ਦੇ ਲਈ ਪਹਿਲਾਂ ਗੁਰੂ ਸਾਹਿਬ ਨੂੰ ਮਰਿਆਦਾ ਅਨੁਸਾਰ ਗੁਰਦੁਆਰਾ ਸਾਹਿਬ ਤਰਨਤਾਰਨ ਸਾਹਿਬ ਵਿੱਚ ਬਿਰਾਜਮਾਨ ਕਰੀਏ।
ਹਾਂਜੀ, ਬਿਲਕੁਲ ਜੀ, ਹਾਂ,
ਉਸ ਤੋਂ ਬਾਅਦ ਸਖਤ ਤੋਂ ਸਖਤ ਜਿਹੜੀ ਕਾਰਵਾਈ
ਜਿਹੜਾ ਇਹ ਸਲੂਨ ਵਾਲੇ ਪਾਠੀ ਸਿੰਘ ਜਾਂ ਜਿਹੜੀ ਕਮੇਟੀ ਨੇ ਮਨਜ਼ੂਰੀ ਦੇ ਕੇ ਇੱਥੇ ਲਿਆਂਦਾ, ਉਹਨਾਂ ਸਾਰਿਆਂ ਤੇ ਕਾਰਵਾਈ ਹੋਊਗੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਬਣਦੀ ਆ।
ਸਭ ਤੋਂ ਜ਼ਿਆਦਾ ਜੀ, ਸਾਰਿਆਂ ਦੇ ਖਿਲਾਫ ਹੋਊਗੀ। ਬਹੁਤ ਵੱਡੀ ਇਹਨਾਂ ਨੇ ਗਲਤੀ ਕੀਤੀ।
ਨਾ ਬਰਦਾਸ਼ਤ ਕਰੀਏ।
ਤੁਸੀਂ ਮੁਕਤਸਰ ਸਾਹਿਬ ਚਾਰੀ ਮੁਕਤਸਰ ਦੀ ਪਵਿੱਤਰ ਧਰਤੀ ਦੇ ਬਤੌਰ additional manager Nirmaljit Singh ਦੇ ਤੌਰ, ਜ਼ਿੰਮੇਵਾਰੀ ਦੇ ਤੌਰ ਤੇ ਤੁਸੀਂ ਇੱਥੇ ਪਹੁੰਚੇ ਤੇ ਸਾਥੀ ਲੈ ਕੇ, ਇਹ ਵੀ ਤੁਹਾਡੇ ਸਾਥੀ ਸਾਰੇ, ਮਤਲਬ ਪਹੁੰਚ ਕੇ ਤੇ ਪਾਤਸ਼ਾਹ ਨੂੰ।
additional manager Nirmaljit Singh. ਹਾਂਜੀ। ਅਸੀਂ ਪੰਜ ਪਿਆਰਿਆਂ ਦੀ ਮਰਿਆਦਾ ਅਨੁਸਾਰ ਗੁਰੂ ਸਾਹਿਬ ਗੁਰਦੁਆਰਾ ਤਰਨਤਾਰਨ ਸਾਹਿਬ ਲੈ ਕੇ ਜਾ ਰਿਹਾ
ਹਾਂ, ਠੀਕ ਹੈ।
ਹਾਂ, ਨਹੀਂ ਆਪਾਂ ਕਰ ਸਕਦੇ ਤੇ ਉਹਨਾਂ ਦੀ ਗੱਡੀ ਵੀ ਵੇਖੋ ਕਿੱਦਾਂ ਦੀ।
ਬਿਲਕੁਲ ਹੋਇਆ ਲੱਗਾ।
ਚਲੋ ਠੀਕ ਹੈ ਜੀ, ਛੱਡੋ ਜੀ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।